ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਚੰਗੇ ਕੱਦ ਕਾਠ ਨੇ ਜਰਸੀ ਵੜਾ ਦਿਖਾਉਣੀਆਂ, ਇੱਕ ਗੱਬਣ ਤੇ ਇੱਕ ਤਾਜੀ ਸੂਈ ਵੀ ਜੇਰ ਸਾਹਮਣੇ ਪਈ ਆ, ਧਾਰਾ ਮਾਰ ਕੇ ਦਿਖਾਵਾਂਗੇ। ਰੇਟ ਡਿਟੇਲ ਸਾਰੀ ਇਨਫੋਰਮੇਸ਼ਨ ਵੀਡੀਓ ਦੇ ਵਿੱਚ। ਇੱਕ ਸਟਾਰਟਿੰਗ ਗੱਲ ਆਪਾਂ ਦੱਸ ਦਈਏ ਕਿ ਜਰਸੀਆਂ ਤੁਹਾਨੂੰ ਵੱਡੇ ਕੱਦ ਵਾਲੀਆਂ ਦਿਖਾ ਰਹੇ ਹਾਂ ਆਪਾਂ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ, ਹਰਵਿੰਦਰ ਸਿੰਘ ਮੇਰਾ ਨਾਮ ਹੈ। ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ ਜੀ।
ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ, ਛੀਨੀਵਾਲ ਮਹਿਲਕਲਾ ਏਰੀਆ ਆ ਗਿਆ ਆਪਣਾ।
ਹਾਂਜੀ ਹਾਂ, ਸੀਨੀਵਾਲ ਤੋਂ ਦੋ ਕਿਲੋਮੀਟਰ ਹੈ।
ਤੇ ਬਾਈ ਜੀ ਪਹਿਲੇ ਨੰਬਰ ਆਪਾਂ ਜਿਹੜੀ ਜਰਸੀ ਬੈੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਰਾਤ ਸੂਈ ਹੈ, ਬੱਚੀ ਦਿੱਤੀ ਹੈ ਤੇ ਜੇਰ ਕੰਪਲੀਟ ਆ ਪਈ ਆ ਸਾਰਾ ਕੁਝ। ਧਾਰਾਂ ਧੂਰਾਂ ਮੇਰੀਆਂ ਮਾਰੀਆਂ ਵੀਆਂ, ਹੁਣ ਵੀ ਆਪਾਂ ਮਾਰ ਕੇ ਦਿਖਾਵਾਂਗੇ ਧਾਰਾਂ।
ਬੱਚਾ ਦਿੱਤਾ ਇਹਨੇ ਬੱਛੀ ਹਨਾ?
ਬੱਚੀ ਦਿੱਤੀ ਹੈ ਜੀ, ਕਾਫੀ ਕਲਰ ਬੱਚੀ ਹੈ।
ਕਾਫੀ ਕਾਫੀ ਕਲਰ ਦੇ ਵਿੱਚ ਬੱਛੀ ਆਏਗੀ। ਤੇ ਬਾਕੀ ਮੇਨ ਗੱਲ, ਬੱਛੀ ਵੀ ਮਗਰ ਚੰਗੇ ਕੱਦ ਵਾਲੇ ਜਿਹੜੇ ਖੁਰਨੀ ਜਿਹੜੀ ਬੱਛੀ ਹੋਣਾ ਹਨਾ।
ਹਾਂਜੀ ਹਾਂਜੀ ਹਾਂ, ਬਹੁਤ ਵਧੀਆ ਬੱਚੀ ਹੈਗੀ, ਜਾਤ ਕੁਆਲਿਟੀ ਵਾਲੀ ਹੈ, ਚਵਾਈ ਦੀ ਇੱਕ ਨੰਬਰ ਹੈ।
ਚਵਾਈ ਦੀ ਇੱਕ ਨੰਬਰ ਆ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਾਂ ਮਾਰ ਦਿੱਤਾ ਰੱਬ ਨੂੰ ਬੱਚਾ ਫੇਰ ਬੰਨੇ। ਤੇ ਚਵਾਈ ਦੇਖੋ ਜਮਾ ਚੋਣ ਚ ਬਾਅਦ ਜਮਾ ਫਸਟ ਕਲਾਸ ਆ ਜਮਾ ਹਨਾ। ਤੇ ਕੋਈ ਭੂਲ ਸਰਲਾ ਨਹੀਂ,
ਕੁਛ ਨਹੀਂ ਹੈਗਾ, ਬੇਫਿਕਰ ਹੋ, ਗਾਰੰਟੀ ਹੈ ਸਾਰੀ ਚੀਜ਼ ਦੀ।
ਤੇ ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ ਹਨਾ।
ਨਾ ਨਾ।
ਸੋ ਵੀਰੋ ਕੱਦ ਬੈੱਡ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਤੇ ਥਣਾਂ ਦੇ ਥੱਲੋਂ ਬਿਲਕੁਲ ਫੋਰ ਬਾਈ ਫੋਰ ਹੀ ਆ। ਸੂਈ ਸਵਾਈ ਜੇਰ ਧਾਰ ਆਪਾਂ ਸਾਰਾ ਕੁਝ ਕੰਪਲੀਟ ਦਿਖਾਤਾ। ਬੱਚਾ ਇਹਦੇ ਪਿੱਛੇ ਬੱਚੀ ਆ। ਤੇ ਬਾਈ ਜੀ ਰੇਟ ਇਹਦਾ ਕੀ ਰਹਿਣਾ ਜੀ?
ਰੇਟ ਇਹਦਾ ਅਠਾਸੀ ਹਜ਼ਾਰ ਹੋਊਗਾ ਜੀ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਕਰ ਲਾਂਗੇ ਜੀ ਮੌਕੇ ਤੇ ਐਡਜਸਟ ਕਰ ਲਾਂਗੇ।
ਸੋ ਤੇ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਹਾਈਐਸਟ?
ਦੁੱਧ ਬਾਈ ਤੇਈ ਲੀਟਰ ਖੁੱਲਾ ਪਾ ਦੂੰ, ਪਲੂਣ ਦਾ ਦਿੱਤਾ ਹੋਇਆ ਇਹਦਾ ਵੀਹ ਲੀਟਰ ਦੁੱਧ।
ਅੱਛਾ, ਕਹਿੰਦਾ ਬਾ ਚਾਹੇ ਵੀਹ ਕਿਲੋ ਮੰਨ ਕੇ ਲੈ ਲੇ, ਪਰ ਹੈ ਵੀਹ ਤੋਂ ਭਾਰ ਦੇਣ ਵਾਲੀ।
ਹਾਂਜੀ, ਵੀਹ ਤੋਂ ਪਾ ਬਾਹਰ ਪਾਊਗੀ ਦੁੱਧ।
ਲੈ ਚੱਲ ਬੱਚੇ ਤੇ। ਸੋ ਰੇਟ ਅਠਾਸੀ ਹਜ਼ਾਰ ਰੁਪਿਆ ਤੇ ਕੱਦ ਬੈੱਡ ਜਿੰਦ ਜਾਨ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਮਗਰ ਆ ਗਈ ਇਹਦੇ ਬੱਚੀ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ, ਰੇਟ ਵੀ ਵੀਡੀਓ ਦੇ ਵਿੱਚ ਆ ਤੇ ਕੱਦ ਬੈੱਡ ਦੇ ਵਿੱਚ ਆ। ਸੋ ਦੂਜਾ ਸੂਆ ਸੂਈ ਸੋਈ ਮਗਰ ਬੱਚੀ
ਹਾਂਜੀ ਹਾਂ, ਲੇਵਾ ਬਹੁਤ ਹੈ। ਹੁਣ ਤਾਂ ਇਹ ਦੋ ਕਿਲੋ ਤਿੰਨ ਕਿਲੋ ਮੈਂ ਕੱਢਿਆ ਗਾ, ਬੱਚੇ ਨੂੰ ਵੀ ਪਿਆਤਾ ਸੀ ਸਵੇਰੇ ਤੇ ਉਹ ਰਾਤ ਦੀ ਸੂਈ ਵੀ ਨੌ ਵਜੇ ਦੀ।
ਜੀ। ਜੀ ਅੱਗੇ ਦੋ ਨੰਬਰ ਜਿਹੜੀ ਗੱਭਣ ਦੇਖ ਰਹੇ ਆ ਬਾਈ ਜੀ,
ਹਾਂਜੀ,
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਦੂਜਾ ਸੂਆ ਸੂੰਦੀ ਹੈ।
ਕਿੰਨੇ ਕੁ ਦਿਨ ਲੈ ਜਾਊਗੀ?
ਇਹਨੇ ਹਫਤਾ ਲੈ ਜਾਣਾ, ਹਾਲੇ ਤਾਂ ਬਣਨਾ ਗਾ ਬਹੁਤ, ਹਾਲੇ ਤਾਂ ਕੁਝ ਵੀ ਨਹੀਂ ਬਣੀ ਹੈਗੀ,
ਅੱਛਾ, ਇੱਕ ਹਫ਼ਤਾ ਇਹਦਾ ਸੂਣ ਦੇ ਵਿੱਚ ਬਾਕੀ ਪਿਆ।
ਬਾਕੀ ਆ। ਹਾਂ,
ਤੇ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਪਾ ਦੂਗੀ?
ਦੁੱਧ ਇਹਨੇ ਉੱਨੀ ਕਿਲੋ ਦਿੱਤਾ ਵਾ ਬਲੂਣ।
ਅੱਛਾ, ਪਲੂਣ ਦਾ ਦੁੱਧ ਦਿੱਤਾ ਹੋਇਆ ਉੱਨੀ ਕਿਲੋ ਇਹਦਾ।
ਦੂਜਾ ਸੂਆ ਹੈਗਾ, ਸਾਊ ਸੀਲ ਪੂਰੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹਿ ਥੱਲੇ, ਕੱਖ ਨਹੀਂ ਕਹਿੰਦੀ,
ਕਹਿਣ ਦਾ ਭਾਵ ਐਤਕੀ ਵੀਹ ਮੰਨ ਕੇ ਪਰਚੇਸ ਕਰ ਲੇ ਬੰਦਾ, ਦਿਨ ਹਫ਼ਤੇ ਤੋਂ ਉੱਪਰ ਕੱਢ ਜੂਗੀ।
ਆਰਾਮ ਨਾਲ ਵੀ ਦੇ ਦੂਗੀ, ਜਾਨ ਚ ਹੈ। ਹਫ਼ਤੇ ਤੋਂ ਉੱਪਰ ਲੈ ਜਾਣਾ ਇਹਨੇ ਤਾਂ।
ਇਹਦਾ ਰੇਟ ਕੀ ਰਹਿਣਾ ਇਹਦਾ?
ਇਹਦਾ ਰੇਟ ਹਾਂ ਨਾ ਪਚਾਸੀ ਹਜ਼ਾਰ ਦੀ ਦੇਣੀ ਹੈ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਚੰਗੀ ਕੱਦ ਬੈੱਡ ਵਾਲੀ ਦੂਜਾ ਸੂਆ ਜਰਸੀ ਸੂਰੀ ਆ, ਰੇਟ ਪਚਾਸੀ ਹਜ਼ਾਰ ਰੁਪਿਆ। ਸੂਣ ਦੇ ਵਿੱਚ ਇਹਦਾ ਇੱਕ ਹਫ਼ਤਾ ਬਾਕੀ ਪਿਆ। ਦੁੱਧ ਦੀ ਗੱਲ ਕਰੀਏ ਵੀਹ ਤੋਂ ਪਲੱਸ ਵਾਲੀ ਆ ਤੇ ਸ਼ਾਂਤ ਸੁਭਾਅ ਦੀ, ਠੰਡੀ ਕਹਿੰਦਾ ਬਾ ਹੱਥ ਬੱਲਾ ਫੇਰੀ ਚੱਲ।
ਜਿੰਨੀ ਕਹਦੇ ਉਨੀ ਠੰਡੀ ਹੈ, ਜਿਵੇਂ ਮਰਜ਼ੀ ਬੈਠਾ ਰਹਿ ਥੱਲੇ, ਕੁਛ ਨਹੀਂ ਕਹਿੰਦੀ। ਹੁਣ ਰੱਸਾ ਮੇਰਾ ਕਿਹੜਾ ਇਕੱਲੇ ਨੂੰ ਪਾਇਆ ਵਾ, ਇਹਨੇ ਸਿੱਧੇ ਹੀ ਫੜਿਆ, ਬਾਹਲੀ ਸੀ ਲੈ।
ਸੀਲਗਰੀ ਪੂਰੀ ਆ ਜਮਾ ਹਨਾ। ਤੇ ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ। ਇੱਕ ਗੱਬਣ ਜਰਸੀ ਦਿਖਾਤੀ ਤੇ ਇੱਕ ਦਿਖਾਤੀ ਤਾਜੀ ਸੂਈ ਵੀ। ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।